ਇਹਦੇ 'ਚ ਆਪਾਂ ਸਾਰਿਆਂ ਨੂੰ ਹੁਣ ਸਾਰੇ ਮੌਕੇ ਤੇ ਖੜੇ ਹਾਂ ਅਸੀਂ ਇੱਥੇ ਜੀ, ਵੀ ਜਿਹੜਾ ਇਹ ਬੜਾ ਮਾੜੀ ਗੱਲ ਹੋਈ ਵੀ ਜਿਹੜਾ ਕਤਲ ਹੋਇਆ ਇੱਥੇ, ਇਹ ਹਰਜਿੰਦਰ ਜਿੰਦਾ ਹੈਗਾ, ਉਹਦੇ ਨਾਲ ਹੀ ਰਹਿੰਦਾ ਸੀ ਆਪਣੇ ਸੁਖਵਿੰਦਰ ਦੇ। ਜੀ। ਤੇ ਇੰਨਾ ਕੁ ਪਤਾ ਲੱਗਾ ਵੀ ਉਹਨੇ ਆ ਕੇ ਗੋਲੀ ਮਾਰਤੀ, ਜਿਹੜਾ ਕਿ ਅਸੀਂ ਹੁਣ ਡੈੱਡ ਬੋਡੀ ਨੂੰ ਹਸਪੀਟਲ ਪਹੁੰਚਾਇਆ। ਤੇ ਬਾਕੀ ਮੌਕੇ ਤੇ ਲੋਕ ਜਿਹੜੇ ਹੈਗੇ, ਅਸੀਂ ਉਹਨਾਂ ਨੂੰ ਅਪੀਲ ਇਹੀ ਕਰਦੇ ਹਾਂ ਕਿ ਸਾਰੇ ਸਪੋਰਟ ਕਰਨ ਤਾਂ ਕਿ ਅਸੀਂ ਬਾਕੀ ਜਿਹੜੀਆਂ ਟੀਮਾਂ ਭੇਜੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ। ਕਿ ਅਸੀਂ ਆਲਰੇਡੀ ਸਾਡੇ ਐਸਐਸਪੀ ਸਾਹਿਬ ਨੇ ਟੀਮਾਂ ਬਣਾ ਕੇ, ਅਸੀਂ ਆਪ ਖੁਦ ਟੀਮਾਂ ਬਣਾ ਕੇ ਭੇਜ ਚੁੱਕੇ ਹਾਂ ਜੀ। ਤੇ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਜੀ, ਤੁਹਾਨੂੰ ਇਹਦੇ ਬਾਰੇ ਕਿੰਨਾ ਕੁ ਟਾਈਮ ਬਾਅਦ ਜਾਣਕਾਰੀ ਮਿਲੀ ਸੀ ਜਦੋਂ ਗੋਲੀ ਚੱਲਦੀ ਆ?
ਇਹਦੇ ਬਾਰੇ ਜਿਵੇਂ ਹੀ ਹੁੰਦੇ ਸਾਨੂੰ ਨਾਲ ਹੀ ਜਿਵੇਂ ਖਬਰ ਆਉਂਦੀ ਹੈ ਤੇ ਨਾਲ ਹੀ ਅਸੀਂ ਮੌਕੇ ਤੇ ਪਹੁੰਚ ਜਾਂਦੇ ਹਾਂ।
ਜੀ, ਤੇ ਜਿਹੜਾ ਇੱਕ ਵੀਡੀਓ ਦੇ ਬਾਰੇ ਜ਼ਿਕਰ ਹੋ ਰਿਹਾ ਵੀ ਜਿਹੜਾ ਅਪਰਾਧੀ ਆ ਉਹ ਲਾਈਵ ਹੋਇਆ ਸੀ ਕੁਝ ਕੁ ਸੈਕਿੰਡ ਦੇ ਲਈ, ਉਹਦੇ ਬਾਰੇ ਕੋਈ ਜਾਣਕਾਰੀ ਤੁਹਾਡੇ ਕੋਲ?
ਅਸੀਂ ਤੁਹਾਡੇ ਸਾਹਮਣੇ ਇੱਥੇ ਸਾਰੇ ਬਿਜ਼ੀ ਹਾਂ ਇਸ ਕੰਮ ਦੇ ਵਿੱਚ, ਹਾਲੇ ਸਾਨੂੰ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ।
ਪੜਤਾਲ ਚ ਆਏਗਾ,
ਪਰ ਜੇ ਆਏਗੀ ਤਾਂ ਅਸੀਂ ਉਹਨੂੰ ਉਸੇ ਤਰੀਕੇ ਨਾਲ।
ਜੀ, ਤੇ ਕੁਝ ਮਤਲਬ ਪਹਿਲੀ ਪੁਖਤਾ ਕੋਈ ਇਹੋ ਜਿਹੀ ਗੱਲਬਾਤ ਮਿਲੀ ਹੈ ਵੀ ਉਹਦਾ ਕੀ ਰਿਲੇਸ਼ਨ ਸੀ ਇਹਦੇ ਨਾਲ ਜਿਹੜਾ?
ਹਲੇ ਪੜਤਾਲ ਦਾ ਵਿਸ਼ਾ ਹੈ।
ਪਰ ਇਹ ਕਨਫਰਮ ਆ ਵੀ ਪਿੰਡ ਦਾ ਸੀ?
ਨਹੀਂ, ਹਾਂ, ਜਿਹੜਾ ਨਾਲ ਸੀਗਾ, ਇਹ ਕਨਫਰਮ ਹੈ ਕਿ ਜਿਹੜਾ ਦੋਸ਼ੀ ਸੀਗਾ ਉਹ ਕਨਫਰਮ ਹੈ ਕਿ ਉਹਨੇ ਸਾਰਿਆਂ ਸਾਹਮਣੇ ਜਿਹੜੇ ਹੋਰ ਵੀ ਮੌਜੂਦਾ ਜਿਹੜੇ ਐਵੀਡੈਂਸ ਹੈਗੀ ਹੈ ਉਹ ਸਾਰੀ ਅਸੀਂ ਕੱਢਾਂਗੇ ਉਹ ਸਾਰਾ।
ਐਸਪੀ ਸਾਹਿਬ, ਜਿਵੇਂ ਲਗਾਤਾਰ ਜਿਹੜੀਆਂ ਕਿ ਘਟਨਾਵਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਕੱਲੇ ਸਹਿਣੇ ਦੀ ਗੱਲ ਨਹੀਂ ਕਰੀਏ, ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਜਿਵੇਂ ਕੱਲ ਤਰਨਤਾਰਨ ਵਾਲੀ ਸਾਈਡ ਗੋਲੀ ਚੱਲਦੀ ਆ, ਅੱਜ ਸਹਿਣੇ ਦੇ ਵਿੱਚ ਗੋਲੀ ਚੱਲ ਜਾਂਦੀ ਆ, ਤੇ ਇੱਥੇ ਜਿਹੜੇ ਪਿੰਡ ਵਾਸੀ ਨੇ ਉਹ ਕਹਿੰਦੇ ਕਿ ਅਸਲਾ ਜਮ੍ਹਾਂ ਕਰਾਇਆ ਗਿਆ। ਉਸ ਤੋਂ ਪਹਿਲਾਂ ਵੀ ਜਿਹੜੇ ਸਰਪੰਚ ਸਾਹਿਬ ਸੀ ਉਹ ਕਹਿ ਰਹੇ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਆ। ਅਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਦੇ ਉੱਪਰ ਵੀ ਕੋਈ ਗੌਰ ਕਰੋਗੇ?
ਬਿਲਕੁਲ ਜੀ, ਹਮੇਸ਼ਾ ਹੀ ਗੌਰ ਚੱਲਦੀ ਹੈ, ਕਿਉਂਕਿ ਇਹ ਜਿਹੜਾ ਮੈਟਰ ਹੈਗਾ ਇਹ ਇਹਨਾਂ ਦਾ ਆਪਸ ਨਿੱਜੀ ਮੈਟਰ ਬਣਿਆ ਹੋਇਆ। ਹੁਣ ਉਹ ਦੇਖ ਕੇ ਸਾਨੂੰ ਕਨਫਰਮ ਹੋਇਆ ਕਿ ਇੱਕ ਤਾਂ ਹੁੰਦਾ ਨਾ ਵੀ ਦੋਸ਼ੀ ਦੀ ਪਹਿਚਾਣ ਨਹੀਂ ਹੁੰਦੀ ਜੀ, ਜੀ, ਕੋਈ ਗੋਲੀ ਮਾਰ ਕੇ ਭੱਜ ਗਿਆ ਹੋਵੇ, ਲੇਕਿਨ ਇਹ ਦੋਸ਼ੀ ਬਾਈ ਨੇਮ ਹੈ।
ਲਾਇਸੈਂਸੀ ਹਥਿਆਰ ਸੀ ਇਦਾਂ ਦਾ?
ਇਹ ਹੁਣ ਜਾ ਕੇ ਪੜਤਾਲ।
ਇਹ ਕੁਝ ਨਹੀਂ ਹੈ।
ਹਾਲੇ ਪੜਤਾਲ। ਜੀ, ਠੀਕ ਹੈ ਜੀ, thank you.
Thank you.